ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸਿਮਰਨ ਕਰਨ ਬੈਠਦੇ ਹਾਂ, ਸਾਡੇ ਮਨ ਵਿੱਚ ਬਹੁਤ ਵਿਚਾਰ ਅਤੇ ਫੁਰਨੇ ਆਉਂਦੇ ਹਨ। ਸੋ ਉਹਨਾਂ ਫੁਰਨਿਆਂ ਨੂੰ ਅਸੀਂ ਕਿਵੇਂ ਰੋਕਣਾ ਹੈ? ਸੋ ਆਓ ਸਮਝਦੇ ਹਾਂ ਭਾਈ ਸਿਮਰਨਜੀਤ ਸਿੰਘ ਜੀ ਟੋਹਾਣਾ ਗੁਰਮੁਖਾਂ ਕੋਲੋਂ ਜੀ, ਜੋ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾ ਰਹੇ ਹਨ। ਸੋ ਆਓ ਸਰਵਣ ਕਰਦੇ ਹਾਂ ਜੀ।
ਕਿਉਂਕਿ ਜਿਵੇਂ ਜਿਵੇਂ ਫਿਰ ਵਿਚਾਰ ਆਉਂਦੇ ਆ, ਉਹਨਾਂ ਵਿਚਾਰਾਂ ਦੇ ਨਾਲ ਸੁਰਤੀ ਰਲ ਕੇ ਕਦੇ ਉੱਪਰ ਚੜ੍ਹ ਜਾਂਦੀ ਹੈ, ਕਦੇ ਥੱਲੇ ਚੜ੍ਹ ਜਾਂਦੀ ਹੈ, ਕਦੇ ਦੋ ਦਸੇ ਦਸ਼ਾਵਾਂ ਵਿੱਚ ਘੁੰਮਦੀ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਚਾਰ ਕੁੰਟ ਦਹਿ ਦਿਸ ਭਰਮੇ ਥਕਾਏ ਪ੍ਰਭ ਕੀ। ਹੁਣ ਜਿੰਨੀ ਦੇਰ ਤੱਕ ਗੁਰਮੰਤਰ ਦਾ ਅਭਿਆਸ ਕਰਕੇ ਨਾਦੀ ਨਾਮ ਨਹੀਂ ਪ੍ਰਗਟ ਹੁੰਦਾ ਸਾਡੇ ਅੰਦਰ, ਅੰਮ੍ਰਿਤ ਰਸ ਦੀ ਖੁਰਾਕ ਨਹੀਂ ਆਉਣੀ ਲੱਗਦੀ ਸਾਡੇ ਅੰਦਰ, ਓਨੀ ਦੇਰ ਤੱਕ ਮਨ ਥਿਰ ਨਹੀਂ ਹੁੰਦਾ। ਤੇ ਜਦੋਂ ਅਸੀਂ ਸਿਮਰਨ ਕਰਦੇ ਹਾਂ, ਉਹ ਵੀ ਤਰੀਕੇ ਦੇ ਨਾਲ ਜੇਕਰ ਸਿਮਰਨ ਕਰਾਂਗੇ, ਬਿਨਾਂ ਜੁਗਤੀ ਤੋਂ ਕੀਤਾ ਗਿਆ ਸਿਮਰਨ ਸਾਨੂੰ ਵਿਚਾਰਾਂ ਤੋਂ ਮੁਕਤ ਨਹੀਂ ਕਰਦਾ। ਕਈ ਵਾਰੀ ਜੀਵ ਕਹਿ ਦਿੰਦੇ ਅਸੀਂ ਜੀ ਅੰਤਰਗਤ ਸਿਮਰਨ ਕਰਦੇ ਹਾਂ, ਅਸੀਂ ਜੀ ਆਪਣੇ ਹਿਸਾਬ ਨਾਲ ਹੀ ਬੋਲ ਬੋਲ ਕੇ ਜਿੰਨਾ ਕੁ ਹੁੰਦਾ ਹੈ ਕੁਛ ਅੰਤਰਗਤ ਆਪਣੇ ਆਪ ਸਿਮਰਨ ਕਰ ਲੈਂਦੇ ਹਾਂ, ਪਰ ਜੇ ਪੁੱਛੀਏ ਵਿਚਾਰ ਤੁਹਾਡੇ ਰੁਕਦੇ ਹੈ, ਕਹਿੰਦੇ ਵਿਚਾਰ ਨਹੀਂ ਰੁਕਦੇ, ਵਿਚਾਰ ਸਾਨੂੰ ਆਉਂਦੇ ਰਹਿੰਦੇ ਆ। ਜੇ ਅਸੀਂ ਬਹਾਨਾ ਲਾ ਦਿੰਦੇ ਹਾਂ ਜੀ ਸਿਮਰਨ ਕਰਨ ਦੀ ਕਿਹੜੀ ਜੁਗਤੀ ਹੁੰਦੀ ਹੈ, ਜਿਵੇਂ ਭੁੱਖੇ ਨੇ ਰੋਟੀ ਖਾਣੀ ਹੈ ਉਹਦੀ ਭੁੱਖ ਮਿਟ ਜਾਣੀ ਹੈ, ਐਵੇਂ ਸਿਮਰਨ ਕਰ ਲਓ ਆਪਣੇ ਆਪ ਭੁੱਖ ਮਿਟ ਜਾਏਗੀ। ਨਹੀਂ, ਹਰ ਇੱਕ ਕਿਰਿਆ ਨੂੰ ਕਰਨ ਦੇ ਲਈ, ਹਰ ਇੱਕ ਕਰਮ ਨੂੰ ਕਰਨ ਦੇ ਲਈ ਮਹਾਰਾਜ ਨੇ ਜੁਗਤ ਬਣਾਈ ਹੈ। ਬਿਨਾਂ ਜੁਗਤੀ ਤੋਂ ਰੋਟੀ ਵੀ ਨਹੀਂ ਖਾਧੀ ਜਾਂਦੀ। ਅਸੀਂ ਰੋਟੀ ਬਣਾਉਣੇ ਆ, ਪਹਿਲਾਂ ਬਣਾਉਣ ਦੀ ਜੁਗਤ ਹੈ ਵੀ ਰੋਟੀ ਤਿਆਰ ਕਿਵੇਂ ਹੋਣੀ ਹੈ, ਫਿਰ ਉਸ ਨੂੰ ਖਾਣਾ ਹੈ, ਅਸੀਂ ਥੋੜ੍ਹੀ ਥੋੜ੍ਹੀ ਉਹਦੇ ਨਾਲੋਂ ਬੁਰਕੀ ਤੋੜਦੇ ਹਾਂ, ਸਬਜ਼ੀ ਲਾਉਂਦੇ ਹਾਂ, ਫਿਰ ਮੁੱਖ ਵਿੱਚ ਪਾਉਂਦੇ ਹਾਂ, ਚਬਾਉਂਦੇ ਹਾਂ, ਫਿਰ ਅਗਲੀ ਬੁਰਕੀ ਤੋੜਦੇ ਹਾਂ। ਜੇ ਜਲ ਪੀਣਾ ਉਹਨੂੰ ਪੀਣ ਦੀ ਜੁਗਤ ਹੈ। ਹੁਣ ਛੋਟੇ ਬੱਚੇ ਨੂੰ ਨਾ ਰੋਟੀ ਖਾਣੀ ਆਵੇ, ਨਾ ਪਾਣੀ ਪੀਣਾ ਆਵੇ, ਨਾ ਉਸਨੂੰ ਤੁਰਨਾ ਆਵੇ, ਫਿਰਨਾ ਆਵੇ, ਉਹਨੂੰ ਹਰ ਇੱਕ ਤਰੀਕਾ ਅਸੀਂ ਸਿਖਾਉਂਦੇ ਹਾਂ। ਇਸੇ ਤਰੀਕੇ ਵਾਹਿਗੁਰੂ ਗੁਰਮੰਤਰ ਨੂੰ ਜਪਣ ਦੀ ਵੀ ਜੁਗਤ ਹੈ। ਇਹ ਨਹੀਂ ਹੈ ਵੀ ਜੋ ਸਾਡਾ ਦਿਲ ਕਰੇਗਾ ਅਸੀਂ ਜਪ ਲਿਆ, ਉਹਦੇ ਵਿੱਚ ਫਿਰ ਸਾਡੇ ਮਨ ਦੀ ਇਕਾਗਰਤਾ ਨਹੀਂ ਬਣੇਗੀ। ਮੁੱਖੋਂ ਅਸੀਂ ਬੋਲਦੇ ਰਹਾਂਗੇ ਪਰ ਸਾਡੇ ਮਨ ਦੀ ਇਕਾਗਰਤਾ ਨਹੀਂ ਬਣੇਗੀ। ਤੇ ਜੇਕਰ ਸਾਡਾ ਮਨ ਇਕਾਗਰ ਹੋ ਕੇ ਵਿਚਾਰਾਂ ਤੋਂ ਪਿੱਛੇ ਨਹੀਂ ਹਟਦਾ, ਸਰੀਰ ਨੂੰ ਰਿਲੈਕਸ ਕਰਕੇ ਜਿਵੇਂ ਅਸੀਂ ਮੌਤ ਦੇ ਸਮੇਂ ਸਾਨੂੰ ਸੁੱਧ ਬੁੱਧ ਨਹੀਂ ਹੁੰਦੀ, ਇਸੇ ਤਰੀਕੇ ਮਹਾਰਾਜ ਕਹਿੰਦੇ ਗੁਰਮੰਤਰ ਦੁਆਰਾ ਜਿਉਂਦੇ ਜੀ ਮਰਨਾ ਸਿੱਖੋ। ਸ਼ਬਦ ਮਰੈ ਤਿਸ ਸਦਾ ਆਨੰਦ, ਸਤਿਗੁਰ ਭੇਟੈ ਗੁਰ ਗੋਬਿੰਦ, ਨਾ ਫਿਰ ਮਰੇ ਨਾ ਆਵੇ ਨਾ ਜਾਏ, ਪੂਰੇ ਗੁਰ ਤੇ ਸਾਜ ਸਮਾਏ। ਜਿਉਂਦੇ ਜੀ ਮਰਨਾ ਸਿੱਖੋਗੇ, ਇਧਰੋਂ ਵਿਚਾਰਾਂ ਤੋਂ ਮੁਕਤ ਹੋ ਕੇ ਮਨ ਜਦੋਂ ਸੁੰਨ ਅਵਸਥਾ ਵਿੱਚ ਚਲਾ ਜਾਂਦਾ ਹੈ, ਤਾਂ ਉੱਥੇ ਫਿਰ ਤੁਹਾਨੂੰ ਜਿਉਂਦੇ ਜੀ ਅਨਹਦ ਬਾਣੀ ਦੀ ਆਵਾਜ਼ ਅਤੇ ਅੰਮ੍ਰਿਤ ਰਸ ਦੀ ਤੁਹਾਨੂੰ ਪ੍ਰਾਪਤੀ ਹੋਣੀ ਸ਼ੁਰੂ ਹੋ ਜਾਏਗੀ।
ਜੇ ਤੁਸੀਂ ਵਿਚਾਰਾਂ ਤੋਂ ਮੁਕਤ ਨਾ ਹੋਏ, ਨਾ ਤੁਹਾਨੂੰ ਨਾਮ ਸਰਵਣ ਹੋਣਾ, ਨਾ ਅੰਮ੍ਰਿਤ ਆਉਣਾ। ਤੇ ਜੇ ਤੁਸੀਂ ਹਰ ਹਰ ਨਹੀਂ ਕੀਤਾ, ਹਰ ਰਸ ਨਹੀਂ ਆਇਆ, ਨਾਮ ਦੇ ਨਾਲ ਨਹੀਂ ਜੁੜੇ, ਤਾਂ ਫਿਰ ਮਹਾਰਾਜ ਕਹਿੰਦੇ ਨੇ ਜਿੰਨੀ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ, ਫਿਰ ਜਮਾਂ ਦੇ ਕੋਲ ਹੀ ਜਾਵਾਂਗੇ।